ਦੁਕਾਨਦਾਰਾਂ ਅਤੇ ਰੇਹੜੀ ਵਾਲਿਆਂ ਵੱਲੋਂ ਬਾਜ਼ਾਰ ਵਿੱਚ ਕੀਤੇ ਨਾਜਾਇਜ਼ ਕਬਜ਼ਿਆਂ ਦੇ ਚਲਦਿਆਂ ਰਾਹਗੀਰਾਂ ਨੂੰ ਆਉਣ ਜਾਣ ਵਿੱਚ ਆ ਰਹੀਆਂ ਮੁਸ਼ਕਲਾਂ ਕਾਰਨ ਮਿਲ ਰਹੀਆਂ ਸ਼ਿਕਾਇਤਾਂ ਤੇ ਨਗਰ ਕੌਂਸਲ ਮੁਕੇਰੀਆਂ ਵੱਲੋਂ ਪੂਰੇ ਦਲ ਬਲ ਦੇ ਨਾਲ ਅੱਜ ਬਾਜ਼ਾਰ ਵਿੱਚੋਂ ਦੁਕਾਨਾਂ ਦੇ ਬਾਹਰ ਸਮਾਨ ਰੱਖ ਕੇ ਅਤੇ ਰੇਹੜੀਆਂ ਲਗਾ ਕੇ ਕੀਤੇ ਕਬਜ਼ੇ ਹਟਾਏ ਗਏ ਅਤੇ ਕੁਝ ਦਾ ਸਮਾਨ ਵੀ ਕਬਜ਼ੇ ਵਿੱਚ ਲਿਆ ਗਿਆ। ਗੱਲਬਾਤ ਰਾਹੀਂ ਟੀਮ ਇੰਚਾਰਜ ਸੁਪਰਡੈਂਟ ਬਲਵਿੰਦਰ ਸਿੰਘ ਹੋਰਾਂ ਦੱਸਿਆ ਕਿ ਬਾਜ਼ਾਰ ਵਿੱਚ ਲੋਕਾਂ ਦੀ ਮੁਸ਼ਕਲ ਨੂੰ ਦੇਖਦੇ ਹੋਏ ਇਹ ਕਾਰਵਾਈ ਕੀਤੀ ਗਈ ਹੈ ਅਤੇ ਇਹ ਵੀ ਅਪੀਲ ਕੀਤੀ ਗਈ ਹੈ ਕਿ ਲੋਕਾਂ ਦੇ ਆਉਣ ਜਾਣ ਵਿੱਚ ਮੁਸ਼ਕਲ ਨਾ ਆਵੇ, ਇਸ ਲਈ ਉਹ ਦੁਕਾਨਦਾਰ ਆਪਣਾ ਸਮਾਨ ਅੰਦਰ ਰੱਖਣ। ਉਹਨਾਂ ਕਿਹਾ ਕਿ ਨਗਰ ਕੌਂਸਲ ਵੱਲੋਂ ਇਹ ਕਾਰਵਾਈ ਅਕਸਰ ਕੀਤੀ ਜਾਂਦੀ ਹੈ, ਜਦਕਿ ਸੂਰਤ ਹਾਲ ਇਹ ਹੈ ਕਿ ਨਗਰ ਕੌਂਸਲ ਦੀ ਟੀਮ ਦੇ ਭਲਵਾਨੀ ਗੇੜੇ ਦੇ ਕੁਝ ਸਮੇਂ ਬਾਅਦ ਹੀ ਬਾਜ਼ਾਰ ਵਿੱਚ ਅਕਸਰ ਹਾਲਾਤ ਪਹਿਲਾਂ ਵਰਗੇ ਨਜ਼ਰ ਆਉਣ ਲੱਗ ਜਾਂਦੇ ਹਨ। ਸੋ ਜ਼ਰੂਰਤ ਹੈ ਇਸ ਸਮੱਸਿਆ ਦੇ ਪੱਕੇ ਤੌਰ ਤੇ ਹੱਲ ਕਰਨ ਦੀ, ਤਾਂ ਜੋ ਦੁਕਾਨਦਾਰਾਂ, ਰੇਹੜੀ ਵਾਲਿਆਂ ਅਤੇ ਆਉਣ ਜਾਣ ਵਾਲਿਆਂ ਨੂੰ ਕੋਈ ਮੁਸ਼ਕਲ ਨਾ ਆਵੇ। News Charda Punjab ਲਈ ਧਰਮਚੰਦ ਮੁਕੇਰੀਆਂ।
ਅੱਜ ਨਗਰ ਕੌਂਸਲ ਦੀ ਟੀਮ ਬਾਜ਼ਾਰ ਵਿੱਚ ਸਪੈਸ਼ਲੀ ਆਈ ਆ ਇਨਕਰੋਚਮੈਂਟਾਂ ਦੂਰ ਕਰਨੇ, ਕਿਉਂ ਲੋਕਾਂ ਨੇ ਆਪਣਾ ਸਮਾਨ ਕੱਢ ਕੇ ਸੜਕਾਂ ਤੇ ਰੱਖਿਆ ਹੈ, ਗਲੀਆਂ 'ਚ ਰੱਖਿਆ ਹੋਇਆ ਸੀਗਾ, ਜਿਸ ਕਰਕੇ ਲੋਕਾਂ ਨੂੰ ਆਉਣ ਜਾਣ ਵਿੱਚ ਬਹੁਤ ਹੀ ਪ੍ਰੋਬਲਮ ਆਉਂਦੀ ਸੀਗੀ ਤੇ ਕਈ ਸ਼ਿਕਾਇਤਾਂ ਵੀ ਬਹੁਤ ਜ਼ਿਆਦਾ ਆ ਰਹੀਆਂ ਸੀ ਸਾਨੂੰ। ਇਸ ਕਰਕੇ ਸਾਨੂੰ ਅੱਜ ਆਉਣਾ ਪਿਆ ਬਾਜ਼ਾਰ ਦੇ ਵਿੱਚ। ਲੋਕਾਂ ਨੂੰ ਬੇਨਤੀ ਕੀਤੀ ਵੀ ਆਪਣਾ ਸਮਾਨ ਚੱਕ ਕੇ ਅੰਦਰ ਰੱਖ ਲਓ, ਸੜਕਾਂ ਤੇ ਕਬਜ਼ਾ ਨਾ ਕੀਤਾ ਜਾਵੇ, ਤਾਂ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਥੋੜੀ ਪ੍ਰੋਬਲਮ ਨਾ ਆਵੇ ਤੇ ਆਰਾਮ ਨਾਲ ਆ ਜਾ ਸਕਣ। ਅਸੀਂ ਪੰਦਰਾਂ ਵੀਹ ਦਿਨ, ਮਹੀਨੇ ਬਾਅਦ ਹਰ ਵਾਰੀ ਇਹਨਾਂ ਨੂੰ ਬੇਨਤੀ ਕਰਕੇ ਜਾਈਦਾ, ਠੀਕ ਹੈ ਜੀ, ਫਿਰ ਵੀ ਇਹ ਅੱਗੇ ਕਰ ਲੈਂਦੇ ਆ। ਇਹਨਾਂ ਦੇ ਕਈ ਵਾਰੀ ਅਸੀਂ ਚਲਾਨ ਵੀ ਕੱਟ ਚੁੱਕੇ ਆ, ਪਰ ਜਦ ਤੱਕ ਇਹ ਲੋਕੀ ਆਪਣੇ ਆਪ ਸਾਡੇ ਨਾਲ ਸਪੋਰਟ ਨਹੀਂ ਕਰਦੇ, ਉਦ ਤੱਕ ਇਹ ਮਸਲਾ ਨਹੀਂ ਹੱਲ ਹੋ ਸਕਦਾ। ਇਸ ਕਰਕੇ ਤੁਹਾਡੇ ਚੈਨਲ ਦੇ ਥਰੂ ਮੈਂ ਲੋਕਾਂ ਨੂੰ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਆਪਣਾ ਆਪਣਾ ਸਮਾਨ ਅੰਦਰ ਰੱਖਿਆ ਜਾਵੇ, ਤਾਂ ਕਿ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਅੱਜ ਅਸੀਂ ਸਮਾਨ ਚੁੱਕਿਆ ਔਰ ਲੋਕਾਂ ਨੂੰ ਬੇਨਤੀ ਵੀ ਕੀਤੀ ਆ ਵੀ ਆਪਣਾ ਸਮਾਨ ਬਾਹਰ ਨਾ ਰੱਖੋ। ਜੇ ਨਹੀਂ ਰੱਖਦੇ ਔਰ ਫੇਰ ਵੀ ਇਸ ਤਰ੍ਹਾਂ ਹੀ ਕੀਤਾ ਜਾਵੇਗਾ।